22 ਦਸੰਬਰ, ਅੱਜ ਦੇ ਦਿਨ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਸਰਸਾ ਨਦੀ ਦੇ ਕੰਢੇ ਤੇ ਵਿਛੋੜਾ ਹੋਇਆ ਸੀ।
22 ਦਸੰਬਰ, ਯਾਨੀ ਕਿ ਅੱਜ ਦਾ ਦਿਨ ਸੀ ਤੇ 7 ਪੋਹ ਸੀਗੀ, ਤੇ ਜਦੋਂ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀ ਪੁੱਤ, ਗੁਰੂ ਸਾਹਿਬ ਦੀ ਪਿੱਠ ਦੇ ਉੱਤੇ ਵਾਰ ਕਰਨ ਵਾਲਾ ਸੀਗਾ ਸੂਬਾ ਸਰਹੰਦ, ਜਿਹਨੇ ਕਿ ਪਹਿਲੇ ਰਾਜਿਆਂ ਨੂੰ ਘੱਲਿਆ ਵੀ ਉਹ ਸਹਿਮਤੀ ਦੇ ਨਾਲ ਵੀ ਗੁਰੂ ਸਾਹਿਬ, ਤੁਸੀਂ ਕਿਲ੍ਹਾ ਛੱਡ ਕੇ ਚੱਲ ਜਾਓ, ਤੁਹਾਡੀ ਕੋਈ ਪਰਛਾਵੇਂ ਵੱਲ ਨਹੀਂ ਦੇਖ ਸਕਦਾ, ਤੁਹਾਡੇ ਸਿੰਘ ਵੀ ਨਾਲ ਜਾ ਸਕਦੇ ਨੇ। ਪਰ ਗੁਰੂ ਸਾਹਿਬ ਮੰਨਦੇ ਨਹੀਂ ਸੀ। ਉਹਨਾਂ ਦੇ ਸਿੰਘਾਂ ਨੇ ਜ਼ੋਰ ਲਾ ਕੇ ਮਨਾਇਆ ਤੇ ਗੁਰੂ ਸਾਹਿਬ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਸੀਗੇ, ਇਹ ਜਿਹੜੀਆਂ ਕਸਮਾਂ ਖਾਂਦੇ, ਝੂਠੀਆਂ ਖਾਧੀਆਂ ਗਈਆਂ ਆ, ਪਰ ਨਹੀਂ ਮੰਨਦੇ ਸਿੰਘ। ਤੇ ਜਦੋਂ ਪਿੱਠ ਤੇ ਵਾਰ ਹੋਇਆ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਸਿਰਫ ਕਹਿੰਦੇ ਸੀ ਕਿਲ੍ਹੇ ਚੋਂ ਬਾਹਰ ਆ ਜਾਣ। ਜਦੋਂ ਕਿਲ੍ਹੇ ਚੋਂ ਬਾਹਰ ਆ ਕੇ ਇਹਨਾਂ ਨੇ ਪਿੱਠ ਤੇ ਹਮਲਾ ਕੀਤਾ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਬਾਬਾ ਜੀ ਦੇ ਨਾਲ ਹੋਰ ਗੁਰੂ ਦੇ ਜਿਹੜੇ ਸਿੰਘ ਸੀਗੇ, ਉਹਨਾਂ ਨੇ ਡਟ ਕੇ ਉਹਨਾਂ ਦਾ ਮੁਕਾਬਲਾ ਕੀਤਾ। ਤੇ ਉੱਧਰੋਂ ਅੰਮ੍ਰਿਤ ਵੇਲਾ ਹੋ ਗਿਆ ਤੇ ਗੁਰੂ ਸਾਹਿਬ ਨੇ ਕਿਹਾ, ਆਸਾ ਦੀ ਵਾਰ ਦੇ ਦੀਵਾਨ ਸਜਾਓ। ਤੇ ਫਿਰ ਗੁਰੂ ਸਿੰਘਾਂ ਨੇ ਕਿਹਾ ਵੀ ਆਪਾਂ ਨਦੀ ਪਾਰ ਕਰਕੇ ਸਜਾ ਲੈਂਦੇ ਹਾਂ ਦੀਵਾਨ। ਗੁਰੂ ਸਾਹਿਬ ਕਹਿੰਦੇ, ਨਹੀਂ, ਤੁਸੀਂ ਹੁਣੇ ਦੀਵਾਨ ਸਜਾਓ, ਜਦੋਂ ਆਪਾਂ ਨਦੀ ਪਾਰ ਜਦੋਂ ਤੱਕ ਕਰਨੀ, ਉਦੋਂ ਤੱਕ ਸਵੇਰ ਚੜ੍ਹ ਜਾਣੀ, ਸੂਰਜ ਨਿਕਲ ਆਉਣਾ। ਤੇ ਗੁਰੂ ਸਾਹਿਬ ਨੇ ਬਾਣੀ ਨੂੰ ਉਦੋਂ ਨਹੀਂ ਪੁੱਤ ਭੁੱਲਿਆ ਸੀਗਾ। ਗੁਰੂ ਮਹਾਰਾਜ ਨੂੰ ਧਿਆ ਕੇ ਚੇਤੇ ਕਰਕੇ ਹੀ ਤੁਰੇ ਸੀਗੇ। ਸਰਸਾ ਦੇ ਕੰਢੇ ਤੇ ਭਿਆਨਕ ਯੁੱਧ ਹੋਇਆ, ਜਿਹਦੇ ਵਿੱਚ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਇਆਂ ਬਹੁਤ ਸਾਰੇ ਸਿੰਘ ਸ਼ਹੀਦ ਹੋ ਗਏ। ਸਰਸਾ ਪਾਰ ਕਰਦਿਆਂ ਗੁਰੂ ਸਾਹਿਬ ਦਾ ਸਾਰਾ ਹੀ ਪਰਿਵਾਰ ਵਿਛੜ ਗਿਆ। ਸਰਸਾ ਨਦੀ ਪਾਰ ਕਰਕੇ ਗੁਰੂ ਸਾਹਿਬ ਤੇ ਉਹਨਾਂ ਨਾਲ ਵੱਡੇ ਸਾਹਿਬਜ਼ਾਦੇ ਤੇ ਬਾਕੀ ਬਚੇ ਸਿੰਘ ਰੋਪੜ ਵੱਲ ਦੀ ਹੁੰਦਿਆਂ ਹੋਇਆਂ ਚਮਕੌਰ ਦੀ ਕੱਚੀ ਗਲੀ ਵਿੱਚ ਪਹੁੰਚ ਜਾਂਦੇ ਨੇ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਨੂੰ ਨਾਲ ਲੈ ਕੇ ਦਿੱਲੀ ਵੱਲ ਨੂੰ ਚਾਲੇ ਪਾ ਲੈਂਦੇ ਨੇ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਦੇ ਕੰਢੇ ਕੰਢੇ ਕੁੰਮਾ ਮਾਸ਼ਕੀ ਦੀ ਝੌਂਪੜੀ ਵਿੱਚ ਪਹੁੰਚ ਜਾਂਦੇ ਨੇ, ਜਿੱਥੇ ਕਿ ਉਹ ਰਾਤ ਬਿਤਾਉਂਦੇ ਨੇ। ਉਸ ਵੇਲੇ ਨੂੰ ਸੰਗਤ ਜੀ ਮਹਿਸੂਸ ਕਰਕੇ ਦੇਖੋ, ਇੱਕ ਉੱਤੋਂ ਮੀਂਹ ਪੈ ਰਿਹਾ ਸੀ, ਇੱਕ ਠੰਡਾ ਪਾਣੀ, ਇੱਕ ਨਦੀ ਦੇ ਵਿੱਚ ਇੰਨੇ ਹੜ੍ਹ ਆ ਗਿਆ ਤੇ ਹੜ੍ਹਾਂ ਦੇ ਵਿੱਚ ਕਿੱਦਾਂ ਰੁੜ੍ਹ ਗਏ ਸਿੰਘ ਤੇ ਗੁਰੂ ਸਾਹਿਬ ਦੇ ਬੱਚੇ ਵੱਖਰੇ ਵੱਖਰੀ ਯਾਨੀ ਜਗ੍ਹਾ ਤੇ ਹੋ ਗਏ, ਯਾਨੀ ਪਰਿਵਾਰ ਅਲੱਗ-ਅਲੱਗ ਜਗ੍ਹਾ ਤੇ ਹੋ ਗਿਆ ਤੇ ਕਿੱਦਾਂ ਦਾ ਉਹ ਭਾਣਾ ਹੋਊਗਾ, ਆਪਾਂ ਸਾਰੇ ਮਹਿਸੂਸ ਕਰਕੇ ਦੇਖੀਏ। ਉਹ ਕਿਹਨਾਂ ਵਾਸਤੇ ਘਰੋਂ ਨਿਕਲੇ? ਸਾਡੇ ਵਾਸਤੇ, ਸਾਡੀ ਰਾਖੀ ਕਰਨ ਵਾਸਤੇ, ਸਾਨੂੰ ਬਚਾਉਣ ਵਾਸਤੇ ਉਹਨਾਂ ਨੇ ਆਪਣੇ ਪਰਿਵਾਰ ਦਾ ਬਲੀਦਾਨ ਦੇ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।